lok sabha patiala ਤੋਂ shiromani akali dal ਦੇ ਉਮੀਦਵਾਰ nk sharma ਪਹਿਲੀ ਵਾਰ nabha ਹਲਕੇ ਦੇ ਵਿੱਚ ਪਹੁੰਚੇ ਨੇ, ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਹੈ। ਉਹਨਾਂ ਕਿਹਾ ਕਿ ਸਾਡਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਹੈ, ਕਿਉਂਕਿ ਜੋ ਵੀ ਉਮੀਦਵਾਰ ਵੱਖ-ਵੱਖ ਪਾਰਟੀਆਂ ਦੇ ਚੋਣ ਲੜ ਰਹੇ ਨੇ, ਉਹ ਦਲ ਬਦਲੂ ਪਾਰਟੀਆਂ ਦੇ ਵਿੱਚੋਂ ਆਏ ਨੇ। nk sharma ਨੇ parneet kaur ਨੂੰ ਆੜੇ ਹੱਥੀਂ ਲੈਂਦਿਆਂ ਕਿਹਾ ਕਿ ਮੇਰੀ ਲੜਾਈ ਮਹਿਲਾ ਵਾਲਿਆਂ ਨਾਲ ਹੈ, ਜੋ ਚੋਣ ਜਿੱਤ ਕੇ ਦਰਵਾਜ਼ੇ ਬੰਦ ਕਰ ਦਿੰਦੇ ਨੇ। ਮੈਂ ਤਾਂ ਸਿਰਫ ਨਿਮਾਣਾ ਜਿਹਾ ਵਰਕਰ ਬਣ ਕੇ ਇਲੈਕਸ਼ਨ ਲੜ ਰਿਹਾ। nk sharma ਨੇ ਧਰਮਵੀਰ ਗਾਂਧੀ ਉੱਤੇ ਵੀ ਸ਼ਬਦੀ ਹਮਲੇ ਕੀਤੇ ਨੇ।
ਅੱਜ ਵਰਕਰ ਮਿਲਣੀਆਂ ਜਿਹੜੀਆਂ ਸ਼ੁਰੂ ਕਰੀਆਂ ਔਰ ਮੈਂ ਸਮਝਦਾ ਕਿ shiromani akali dal ਪੂਰਾ ਡਟ ਕੇ ਜਿਹੜਾ ਇਲੈਕਸ਼ਨ ਲੜ ਰਿਹਾ, ਸਾਰਾ ਕੱਲਾ ਕੱਲਾ ਵਰਕਰ ਜਿਹੜਾ ਪਿੰਡਾਂ 'ਚ ਘੁੰਮ ਰਿਹਾ। ਉਸ ਦਿਨ ਤੁਸੀਂ sukhbir badal ਜੀ ਦਾ ਪੰਜਾਬ ਬਚਾਓ ਯਾਤਰਾ ਵੀ ਜਿਹੜੀ ਦੇਖੀ ਹੋਣੀ, ਅੱਜ ਵੀ ਤੁਸੀਂ ਦੇਖੋ ਵਰਕਰ ਮੀਟਿੰਗਾਂ ਰੱਖੀਆਂ ਤੇ ਰੈਲੀਆਂ ਬਣ ਗਈਆਂ। ਮਤਲਬ ਮੈਂ ਸਮਝਦਾ ਕਿ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਕ ਵਰਕਰ ਨੂੰ ਜਿਹੜਾ ਮਾਣ ਸਤਿਕਾਰ ਮਿਲਿਆ ਹੈਗਾ, ਸੋ ਇਹ ਵਰਕਰ ਦੀ ਜਿੱਤ ਮਹਿਸੂਸ ਕਰ ਰਿਹਾ। ਸੋ ਮੈਂ ਸਾਰੇ ਹੀ ਜਿੰਨੇ ਹਲਕੇ ਇੰਚਾਰਜਾਂ, ਲੀਡਰਾਂ, ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਆਸ ਕਰਦਾ ਕਿ ਇਹਨਾਂ ਦੀ ਮਿਹਨਤ ਨਾਲ ਆਪਾਂ ਇਹ ਸੀਟ ਆ ਜਿਹੜੀ ਜਿੱਤ ਕੇ shiromani akali dal ਦੀ ਝੋਲੀ 'ਚ ਪਾਵਾਂਗੇ।
ਗਾਂਧੀ ਵੱਲੋਂ ਬਿਆਨ ਦਿੱਤਾ ਗਿਆ ਬੀਤੇ ਦਿਨੇ ਵੀ ਜਿਹੜਾ ਸਿੰਥੈਟਿਕ ਨਸ਼ੇ ਦੇ ਖਤਮ ਕਰਨ ਲਈ ਵੀ ਜਿਹੜੇ ਹੈਗਾ ਡੋਡੇ ਦੇ ਬੂਟੇ ਬੀਜੋ ਪੈਂਤੀ ਪੈਂਤੀ ਜਿਹੜੇ ਨਸ਼ੇ ਦੇ ਆਦੀ ਨੇ, ਤੇ ਤਾਂ ਹੀ ਜਿਹੜੇ ਬਸ ਹੋਗਾ, ਕਿਸ ਤਰ੍ਹਾਂ ਦੇਖਦੇ ਹੋ?
ਤਾਂ ਜੀ ਇਹ ਸਾਰੇ ਬੰਦਿਆਂ ਨੇ ਨਾ ਜੀ ਕਰੋੜਾਂ ਰੁਪਏ ਖਰਚ ਕਰਕੇ akali dal ਨੂੰ ਬਦਨਾਮ ਕਰਿਆ ਤਾ ਨਸ਼ਿਆਂ ਬਾਰੇ। ਇਹ aam aadmi party ਤੋਂ ਜਦੋਂ ਐਮਪੀ ਬਣਿਆ, ਉਸ ਟਾਈਮ ਕਾਂਗਰਸ ਨੂੰ ਰੱਜ ਕੇ ਗਾਲਾਂ ਕੱਢਦਾ ਤਾ ਔਰ akali dal ਨੂੰ ਕਹਿੰਦਾ ਤਾ ਵੀ ਭੁੱਕੀ ਵੇਚਦੇ ਆ, ਅਫੀਮ ਵੇਚਦੇ ਆ। ਅੱਜ ਇਹ ਭੁੱਕੀ ਅਫੀਮ ਦੀਆਂ ਵਕਾਲਤਾਂ ਕਰ ਰਹੇ ਹੈਗੇ ਆ। ਇਹਨਾਂ ਦਾ ਕਰੈਕਟਰ ਦੇਖ ਲਿਓ, ਪਹਿਲਾਂ aam aadmi party ਤੋਂ ਬਣਿਆ, ਉਸ ਟਾਈਮ ਕਾਂਗਰਸ ਨੇ ਦੇਸ਼ ਦਾ ਬੇੜਾ ਗਰਕ ਕਰ ਦਿਆ, ਕਾਂਗਰਸ ਭ੍ਰਿਸ਼ਟਾਚਾਰੀ ਪਾਰਟੀ ਆ, ਇਹ ਕੋਈ ਹੋਰ ਨਹੀਂ ਗਾਂਧੀ ਜੀ ਕਹਿੰਦੇ ਤੇ। ਫਿਰ ਆਜ਼ਾਦ ਲੜੇ, ਟਿਕਟ ਨਹੀਂ ਮਿਲੀ, ਹੁਣ ਉਸੇ ਉਹੀ ਕਾਂਗਰਸ ਨੂੰ ਜੱਫੀਆਂ ਪਾ ਰਹੇ, ਉਹ ਬਹੁਤ ਵਧੀਆ ਬਣ ਗਈ। ਯਾਨੀ ਦੋਗਲੇ ਚਿਹਰੇ ਇਹਨਾਂ ਦੇ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਰਹੇ ਆ। maharani parneet kaur ਦੇਖ ਲਿਓ ਤੁਸੀਂ, ਚਾਰ ਵਾਰੀ ਮੈਂਬਰ ਪਾਰਲੀਮੈਂਟ ਰਹੇ ਕਾਂਗਰਸ ਤੋਂ, ਦੋ ਵਾਰੀ ਉਹਨਾਂ ਦੇ ਹਸਬੰਡ ਸੀਐਮ ਬਣੇ, ਅੱਜ ਵੀ ਕਾਂਗਰਸ ਦੇ ਐਮਪੀ ਆ ਤੇ ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ। ਕਾਰਗੁਜ਼ਾਰੀ ਉਹਨਾਂ ਦੀ ਜ਼ੀਰੋ ਆ। ਸੋ ਮੈਂ ਤਾਂ ਪਿੰਡ ਦਾ ਸਰਪੰਚ ਰਿਹਾ ਭਾਜੀ, ਦੋ ਵਾਰੀ ਪ੍ਰਧਾਨ ਬਣਿਆ, ਦੋ ਵਾਰੀ ਐਮਐਲਏ ਬਣਿਆ। ਜੋ ਜ਼ਿੰਮੇਵਾਰੀ ਮੈਨੂੰ ਮਿਲੀ ਆ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਨਿਭਾਈ ਆ। ਮੇਰੀ ਕਾਰਗੁਜ਼ਾਰੀ ਚੈੱਕ ਕਰਨੀ ਹੈ, ਮੇਰੇ ਹਲਕੇ ਤੋਂ ਚੈੱਕ ਕਰ ਲਿਓ।
ਮੁਕਾਬਲਾ ਕਿਸ ਨਾਲ ਮੰਨਦੇ ਹੋ ਜੀ ਤੁਸੀਂ?
ਭਾਜੀ ਜੇ ਕਿਰਦਾਰ ਤੇ ਫੈਸਲੇ ਹੋਣ ਨਾ ਜੀ, ਕਾਰਗੁਜ਼ਾਰੀ ਤੇ ਫੈਸਲੇ ਹੋਣ, ਫਿਰ ਕਿਸੇ ਦੇ ਨਾਲ ਮੁਕਾਬਲਾ ਨਹੀਂ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਂ ਇੱਕ ਛੋਟੇ ਜਿਹੇ ਪਿੰਡ ਦਾ ਸਰਪੰਚ ਬਣਿਆ ਦਾ, ਇੱਕ ਪਾਸੇ ਮੈਂ ਆ ਤੁਹਾਡਾ ਸੇਵਾਦਾਰ, ਤੁਹਾਡਾ ਵਰਕਰ, ਇੱਕ ਛੋਟਾ ਜਿਹਾ shiromani akali dal ਦਾ ਦੂਸਰੇ ਪਾਸੇ ਮੇਰੀ ਲੜਾਈ ਮਹਿਲਾਂ ਵਾਲਿਆਂ ਨਾਲ ਹੈਗੀ, ਜਿਹੜੇ ਬੜੇ ਘਰਾਂ 'ਚ ਪੈਦਾ ਹੋਏ, ਜਿੱਤ ਕੇ ਗੇਟ ਬੰਦ ਕਰ ਲੈਂਦੇ ਆ, ਪਬਲਿਕ ਦੀ ਕਦੇ ਸੁਣਦੇ ਨਹੀਂ। ਕਨਵੈਂਟ ਸਕੂਲਾਂ 'ਚ ਪੜ੍ਹਨ ਵਾਲੇ ਆ, ਮੈਂ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਇੱਥੇ ਤੱਕ ਪਹੁੰਚਿਆ। ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਦਮ ਤੇ ਇੱਥੇ ਤੱਕ ਪਹੁੰਚਿਆ। ਇਸ ਕਰਕੇ ਬੇਨਤੀ ਕਰਦਾ ਕਿ ਤੁਸੀਂ ਇੱਕ ਮੌਕਾ ਇੱਕ ਵਰਕਰ ਨੂੰ ਵੀ ਦੇ ਕੇ ਦੇਖੋ, ਜਿਹੜੀ ਐਮਪੀ ਦੀ ਪਰਿਭਾਸ਼ਾ ਚੇਂਜ ਹੋ ਜਾਏਗੀ। Thank you.
ਜਿਹੜਾ ਬੀਜੇਪੀ ਦੇ ਲਗਾਤਾਰ ਵਿਰੋਧ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਪਿੰਡਾਂ 'ਚ ਜਾ ਕੇ?
ਭਾਜੀ, ਜਿਹੜੇ ਇਹਨਾਂ ਦੇ ਕਾਰਨਾਮੇ ਉਹਨਾਂ ਤੋਂ ਵਿਰੋਧ ਹੋ ਰਿਹਾ ਹੈ। ਪੰਜਾਬ ਦਾ ਕਿਸਾਨ ਕਣਕ ਦੀ ਟਰਾਲੀ ਲੈ ਕੇ ਮੰਡੀ ਜਾਂਦਾ, ਇੱਕ ਕਿਲੋ ਲੱਡੂ ਵੀ ਨਹੀਂ ਖਰੀਦ ਸਕਦਾ। ਸਭ ਪੈਸੇ ਬੈਂਕਾਂ 'ਚ ਆੜਤੀਆਂ ਕੋਲ ਚਲੇ ਜਾਂਦੇ ਆ। ਬਰਬਾਦ ਹੋ ਗਈ ਪੰਜਾਬ ਦੀ ਕਿਸਾਨੀ, ਬਰਬਾਦ ਹੋ ਗਿਆ ਪੰਜਾਬ ਦਾ ਪਾਣੀ। ਸੋ ਇਹ ਬੰਦੇ ਪੰਜਾਬ ਦੀ ਸੁਣਨ ਨੂੰ ਤੇ ਅੱਜ ਪੂਰੇ ਪੰਜਾਬ 'ਚ ਬੇਗਾਨਗੀ ਦੀ ਭਾਵਨਾ ਜਿਹੜੀ ਆਈ ਪਈ ਆ। ਸੋ ਸਰਕਾਰਾਂ ਨੂੰ ਚਾਹੀਦਾ ਘੱਟ ਤੋਂ ਘੱਟ ਹਰ ਵਰਗ ਦਾ ਖਿਆਲ ਰੱਖਣ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਹੈਗੀਆਂ। ਸੋ ਜ਼ਰੂਰਤ ਆ ਪੰਜਾਬ ਦੇ ਕਿਸਾਨਾਂ ਦੀ ਹਾਕੀ ਕਰੀ ਜਾਏ। ਬੰਦੀ ਸਿੰਘਾਂ ਦਾ ਮਸਲਾ ਹੈਗਾ, ਪੰਜਾਬ ਦੇ ਜਿਹੜੇ ਰਾਈਟਸ ਖੋਏ ਜਾ ਰਹੇ ਉਹਨਾਂ ਦਾ ਮਸਲਾ ਆ, ਫਿਰ ਗੁਰਦੁਆਰਿਆਂ 'ਚ ਦਖਲਅੰਦਾਜ਼ੀ ਹੋ ਰਹੀ ਉਹਦਾ ਮਸਲਾ ਆ। ਪੰਜਾਬੀਆਂ ਦੀ ਇੱਕੋ ਇੱਕ ਪਾਰਟੀ shiromani akali dal ਆ, ਜਿਹੜੇ ਪੰਜਾਬ ਦੇ ਹੱਕਾਂ ਦੀ ਲੜਾਈ ਡਟ ਕੇ ਲੜ ਸਕਦੀ ਆ। ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਆਓ ਰਲ ਕੇ ਪੰਜਾਬ ਦੇ ਮਸਲੇ ਪੰਜਾਬੀਆਂ ਦੀ ਪਾਰਟੀ ਨੂੰ ਵੋਟ ਪਾ ਕੇ ਹੱਲ ਕਰਵਾਈਏ। ਜਿਹੜੇ ਦਿੱਲੀ ਤੋਂ ਪਾਰਟੀਆਂ ਆਈਆਂ, ਜਿਸ ਤਰ੍ਹਾਂ ਇਹਨਾਂ ਨੇ ਹਰਿਆਣੇ ਦਾ ਬਾਰਡਰ ਸੀਲ ਕਰਿਆ ਨਾ, ਉਹਨਾਂ ਵਾਸਤੇ ਪੰਜਾਬ ਦੀਆਂ ਵੋਟਾਂ ਦੇ ਬਾਰਡਰ ਸੀਲ ਕਰਕੇ shiromani akali dal ਨੂੰ ਜਿਹੜਾ ਦੁਬਾਰਾ ਫਿਰ ਪੰਜਾਬ ਦੀ ਸੇਵਾ ਬਖਸ਼ੀ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਸਾਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਇਲੈਕਸ਼ਨ ਸਾਡੀ nk sharma ਜੀ ਲੜ ਰਹੇ ਨੇ, ਬਹੁਤ ਇਮਾਨਦਾਰ, ਦਿਆਨਦਾਰ, ਕੰਮ ਕਰਨ ਵਾਲੇ। ਇਹਨਾਂ ਦੀ ਕਾਰਗੁਜ਼ਾਰੀ ਤੁਸੀਂ ਇਹਨਾਂ ਦੀ ਕੰਸਟੀਚੁਐਂਸੀ ਜਾ ਕੇ ਦੇਖੋ, ਪੰਜਾਬ ਦੇ ਵਿੱਚੋਂ ਮੇਰੇ ਖਿਆਲ ਸਭ ਤੋਂ ਵੱਧ ਕੰਮ ਹੋਇਆ ਤਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੋਇਆ। ਜਿੰਨੀ ਇਮਾਨਦਾਰੀ ਦੇ ਨਾਲ ਇਹਨਾਂ ਨੇ ਕੰਮ ਕੀਤਾ ਹੈ, ਇਹ ਇੱਕ ਰਿਕਾਰਡ ਹੋਣਾ। ਦੂਜੀ ਗੱਲ, ਜਦੋਂ ਅਸੀਂ ਸਿਲੈਕਸ਼ਨ ਕਰਦੇ ਸੀ, ਹਰੇਕ ਕੈਂਡੀਡੇਟ ਤੇ ਕੋਈ ਨਾ ਕੋਈ ਬੰਦਾ ਕਿੰਤੂ ਪਰੰਤੂ ਕਰਦਾ ਸੀ, ਪਰ ਜਦੋਂ ਐਨ ਕੇ ਸ਼ਰਮੇ ਦੀ ਗੱਲ ਆਈ, ਸਾਰੇ ਬੰਦਿਆਂ ਨੇ ਕਿਹਾ ਵੀ ਇਹ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ ਹੈ। ਸੋ ਮੈਂ ਸਮਝਦਾ ਕਿ ਸਾਡੀ ਖੁਸ਼ਕਿਸਮਤੀ ਹੈ ਪਟਿਆਲਾ ਦੀ ਕਿ ਸਾਡੇ ਕੋਲ ਇਹੋ ਜਿਹਾ ਕੈਂਡੀਡੇਟ ਹੈ ਜਿਹੜਾ ਨਾਨ ਕੰਟਰੋਵਰਸ਼ਲ ਹੈ, ਜਿਹਦੀ ਹਰ ਬੰਦਾ ਤਾਰੀਫ ਕਰਦਾ। ਤੁਸੀਂ ਗਰੀਬ ਬੰਦੇ ਨਾਲ ਗੱਲ ਕਰ ਲਓ, ਅਮੀਰ ਨਾਲ ਕਰ ਲਓ, ਤਕੜੇ ਨਾਲ ਕਰ ਲਓ, ਜ਼ਿਮੀਂਦਾਰ ਨਾਲ ਗੱਲ ਕਰ ਲਓ, ਵਪਾਰੀ ਨਾਲ ਗੱਲ ਕਰ ਲਓ, ਹਰ ਬੰਦਾ ਤਾਰੀਫ ਕਰਦਾ। ਹਰ ਸਾਡਾ ਪਾਰਟੀ ਦਾ ਵਰਕਰ ਇਹਦੇ ਉਹ ਕਰਦਾ। ਇਹਦੇ ਖਾਤਰ ਕੋਈ ਧੜੇਬੰਦੀ ਨਹੀਂ, ਕੋਈ ਪਾਰਟੀਬਾਜ਼ੀ ਨਹੀਂ। ਸੋ ਬਹੁਤ ਵਧੀਆ ਮੈਨੂੰ ਲੱਗਦਾ ਵੀ ਕਰਨੀ ਤਾਂ ਗੁਰੂ ਮਹਾਰਾਜ ਨੇ, ਪ੍ਰਮਾਤਮਾ ਨੇ ਕਰਨੀ ਹੈ। ਬਹੁਤ ਵੱਡੇ ਮਾਰਜਨ ਦੇ ਨਾਲ ਸਾਡਾ ਕੋਈ ਮੁਕਾਬਲਾ ਕਿਸੇ ਨਾਲ ਹੋਣਾ ਨਹੀਂ, ਲੋਕਾਂ ਨੇ ਆਪਣੇ ਆਪ ਤੇ ਵੋਟਾਂ ਪਾਉਣੀਆਂ ਨੇ ਤੇ ਬਹੁਤ ਵੱਡੀ ਜਿੱਤ ਹੋਣੀ ਹੈ ਤੇ ਸ਼ਰਮਾ ਜੀ ਨੂੰ ਮੈਂਬਰ ਪਾਰਲੀਮੈਂਟ ਬਣਾਵਾਂਗੇ। ਔਰ ਮੈਂ ਇਹਨੂੰ ਵੀ ਵਿਸ਼ਵਾਸ ਕਰਦਾ ਕਿ ਮੈਂਬਰ ਪਾਰਲੀਮੈਂਟ ਬਣ ਕੇ ਵੀ ਇਹਨਾਂ ਨੇ ਆਪਣੇ ਹਲਕੇ ਦੇ ਵਿੱਚ ਜੋ ਕੰਮ ਕਰਨਾ ਹੈ, ਸਾਨੂੰ ਪੱਚੀ ਸਾਲ ਹੋ ਗਏ ਤਕਰੀਬਨ ਤਕਰੀਬਨ ਬਿਨਾਂ ਮੈਂਬਰ ਪਾਰਲੀਮੈਂਟ ਤੋਂ, ਪਰ ਮੇਰਾ ਖਿਆਲ ਇਹਨੇ ਪੱਚੀ ਸਾਲ ਦਾ ਭਾਂਗਾ ਸਾਡਾ ਕੱਢ ਦੇਣਾ।
ਕੋਈ ਵੱਡਾ ਪ੍ਰੋਜੈਕਟ ਨਹੀਂ ਲੈ ਕੇ ਆਏ parneet kaur, ਕੋਈ ਉਦਯੋਗ ਨਹੀਂ ਲੈ ਕੇ ਆਏ ਜਿੱਥੇ ਰੋਜ਼ਗਾਰ ਮਿਲ ਸਕੇ। ਕੀ ਲੱਗਦਾ ਵੀ ਜੇਕਰ akali dal ਜਿੱਤਦਾ ਤਾਂ ਪਟਿਆਲੇ ਜ਼ਿਲ੍ਹੇ ਲਈ ਕੋਈ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਵੇ?
ਤੁਸੀਂ ਇਕੱਲੀ parneet kaur ਦੀ ਗੱਲ ਨਾ ਕਰੋ, ਉਹਦੇ ਨਾਲ ਗਾਂਧੀ ਦੀ ਗੱਲ ਕਰ ਲਓ, parneet kaur ਦੀ ਗੱਲ ਕਰ ਲਓ। ਪਿਛਲੇ ਪੱਚੀ ਸਾਲ ਦੇ ਵਿੱਚ ਇੱਕ ਚੀਜ਼ ਦੱਸ ਦਿਓ ਜਿਹੜੀ ਆਈ ਹੋਵੇ ਪਟਿਆਲੇ ਦੇ, ਜਿਹੜੀ ਗਈਆਂ ਬਥੇਰੀਆਂ ਨੇ ਇੱਥੋਂ।
ਜੇ ਮੈਂ ਵਿਸ਼ਵਾਸ ਨਾ ਕਰਨਾ, ਜੇ ਸ਼ਰਮਾ ਜੀ ਉੱਥੇ ਚਲੇ ਗਏ, ਇਹ ਸਰਕਾਰ 'ਚ ਹੋਣ ਚਾਹੇ ਬੇਸਰਕਾਰ 'ਚ ਹੋਣ, ਇਹ ਲੜ ਕੇ ਪ੍ਰੋਜੈਕਟ ਲੈ ਕੇ ਆਉਣਗੇ। ਜੋ ਮੋਹਾਲੀ ਦੇ ਵਿੱਚ ਇਹਨੇ ਕੀਤਾ ਹੈ, ਉਹ ਪਟਿਆਲਾ ਫਿਰ ਜ਼ਿਲ੍ਹੇ ਦੇ ਵਿੱਚ, ਪਟਿਆਲਾ ਪਾਰਲੀਮੈਂਟ ਕੰਸਟੀਚੁਐਂਸੀ ਦੇ ਵਿੱਚ ਕਰਕੇ ਦਿਖਾਉਣਗੇ, ਇਹ ਮੈਨੂੰ ਵਿਸ਼ਵਾਸ ਹੈ।